ਮਾੜਾ ਪੱਖ ਕੀ ਹੈ ਇਹਦੇ ਵਿੱਚ, ਜਿੱਥੇ ਕਿ ਰੋਕਿਆ ਜਾਂਦਾ ਹੈ? ਰੋਕਿਆ ਇਸ ਗੱਲੋਂ ਜਾਂਦਾ ਹੈ ਵੀ ਆਪਾਂ ਫੈਕਟਰੀਆਂ ਦਾ ਪਾਣੀ ਥੱਲੇ ਪਾਉਣ ਲੱਗ ਪਏ। ਆਪਣਾ ਜਿਹੜਾ ਆਉਣ ਵਾਲਾ ਭਵਿੱਖ ਆ, ਉਹਨੇ ਥੱਲੋਂ ਹੀ ਪਾਣੀ ਵਰਤਣਾ, ਠੀਕ ਹੈ ਜੀ। ਨਹਿਰਾਂ ਦਾ ਪਾਣੀ ਘਟ ਰਿਹਾ ਔਰ ਉਹ ਕੀ ਕੱਢਣਗੇ ਥੱਲੋਂ? ਜ਼ਹਿਰ ਹੀ ਕੱਢਣਗੇ। ਉਸ ਤੋਂ ਇਲਾਵਾ ਜਿਹੜਾ ਖੇਤਾਂ ਦਾ ਪਾਣੀ ਆਪਾਂ ਪਾਉਣੇ ਆ, ਜਿਹਦੇ ਵਿੱਚ ਜ਼ਹਿਰਾਂ, ਜਿਹਦੇ ਵਿੱਚ ਰਸਾਇਣ, ਜਿਹਦੇ ਵਿੱਚ ਖਾਦਾਂ ਆਪਣੀਆਂ ਮਿਕਸ ਹੋਈਆਂ ਹੁੰਦੀਆਂ, ਉਹਨੂੰ ਆਪਾਂ ਥੱਲੇ ਪਾਉਣੇ ਆ, ਤਾਂ ਮੈਂ ਉਹਨੂੰ ਫੈਕਟਰੀ ਦੇ ਪਾਣੀ ਤੇ ਉਹਦੇ ਪਾਣੀ 'ਚ ਕੋਈ ਫਰਕ ਨਹੀਂ ਸਮਝਦਾ। ਇਹ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਗੁੱਸਾ ਨਾ ਕਰਿਓ, ਮਾੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਓ। ਜਿਹੜਾ ਰੇਹ ਸਪਰੇਅ ਇੱਕ ਵਾਰੀ ਪਾਣੀ ਦੇ ਵਿੱਚ ਘੁਲ ਗਿਆ, ਉਹਨੂੰ ਕੋਈ ਮਿੱਟੀ, ਉਹਨੂੰ ਕੋਈ ਉਹ ਪੱਥਰ, ਉਹਨੂੰ ਕੋਈ ਉਹਦੇ ਵਿੱਚੋਂ ਅੱਡ ਨਹੀਂ ਕਰ ਸਕਦਾ। ਆਪਣੇ ਫਿਲਟਰ ਆਰਓ ਲੱਗੇ ਹੋਏ ਆ, ਆਪਾਂ ਵੇਖਦੇ ਆ ਵੀ ਉਹ ਮਸਾਂ ਜਾ ਕੇ ਕਿਸੇ ਚੀਜ਼ ਨੂੰ ਬਾਹਰ ਕਰਦੇ ਆ, ਪਰ ਰੇਹ ਸਪਰੇਅ ਉਹਦੇ ਵਿੱਚ ਵੀ ਆ ਜਾਂਦੀ ਆ। ਤਾਂ ਇਹ ਚੀਜ਼ ਤੁਸੀਂ ਧਿਆਨ ਦੇਣਾ ਵੀ ਖੇਤਾਂ ਦਾ ਪਾਣੀ ਇਹ, ਔਰ ਤੀਜਾ ਆਪਾਂ ਜਿਵੇਂ ਘਰਾਂ ਦਾ ਪਾਣੀ ਪਾਉਣੇ ਆ, ਤਾਂ ਵੀਰ ਉੱਥੇ ਕੀ ਗਲਤੀ ਕਰਦੇ ਆ ਵੀ ਤੁਹਾਡੇ ਬਾਥਰੂਮ ਦਾ ਪਾਣੀ, ਕੱਪੜੇ ਧੋਣ ਵਾਲਾ ਪਾਣੀ, ਤੁਹਾਡੇ ਕਿਚਨ ਦਾ ਪਾਣੀ ਤੁਸੀਂ ਉਹ ਥੱਲੇ ਪਾਉਣ ਲੱਗ ਜਾਂਦੇ ਆ। ਤੀਜਾ ਗੁਨਾਹ ਆਪਾਂ ਉਹ ਕਰਦੇ ਆ। ਇਸੇ ਕਰਕੇ ਜਿਹੜੇ ਸਿਆਣੇ ਬੰਦੇ ਆ, ਉਹ ਰੋਕਦੇ ਆ ਵੀ rain water harvest, sorry, water harvesting ਹੈ ਜਿਹੜੀ, ਉਹ ਨਹੀਂ ਕੀਤੀ ਜਾ ਸਕਦੀ। ਆਪਣੇ ਆਮ ਤੌਰ ਤੇ ਆਪਾਂ ਦੇਖਦੇ ਆ, ਜਿਵੇਂ ਆਪਣੇ ਜੇ ਆਪਾਂ